ਕल्याण ਮਹੱਲਾ ਚੌਥਾ ਰਾਮ ਹਮਦਾਸਨ ਦਾਸ ਕਰੀਜੈ ਜਬ ਲਗ ਸਾਸ ਹੋਏ ਮਨ ਅੰਤਰ ਸਾਧੂ ਧੂਰ ਪਵੀਜੈ ਰਹਾਉ ਸ਼ੰਕਰ ਨਾਰਦ ਸੇਖ ਨਾਗ ਮੁਨ ਧੂਰ ਸਾਧੂ ਕੀ ਲੋ ਚੀਜੈ ਭਵਨ ਭਵਨ ਪਵਿਤ ਹੋਏ ਸਭ ਜਹ ਸਾਧੂ ਚਰਨ ਤਰੀਜੈ ਤਜ ਲਾਜ ਹੰਕਾਰ ਸਭ ਤਜੀਐ ਮਿਲ ਸਾਧੂ ਸੰਗ ਰਹੀਜੈ ਧਰਮ ਰਾਏ ਕੀ ਕਾਨ ਚਕਾਵੇ ਵਿਖ ਡੁੱਬਦਾ ਕਾੜ ਕਢੀਜੈ ਪਰਮ ਸੂਕੇ ਬਹੁ ਉਬ ਸੁਖ ਕਹੀਐ ਮਿਲ ਸਾਧੂ ਸੰਗ ਹਰੀਜੈ ਤਾਂ ਤੇ ਬਿਲਮ ਪਲ ਢਿਲ ਨਾ ਕੀਜੈ ਜਾਏ ਸਾਧੂ ਚਰਨ ਲਗੀਜੈ ਰਾਮ ਨਾਮ ਕੀਰਤਨ ਰਤਨ ਵਥ ਹਰ ਸਾਧੂ ਪਾਸਰ ਕੀਜੈ ਜੋ ਬਚਨ ਗੁਰ ਸਤ ਸਤ ਕਰ ਮੰਨੈ ਤਿਸ ਆਗੇ ਕਾੜ ਤਰੀਜੈ ਸੰਤੋ ਸੁਨੋ ਸੁਨੋ ਜਨ ਪਾਈ ਗੁਰ ਕਾਢੀ ਬਾਹਾਂ ਕੁ ਕੀਜੈ ਜੇ ਆਤਮ ਕੋ ਸੁਖ ਸੁਖ ਨਿਤ ਲੋੜੋ ਤਾਂ ਸਤ ਗੁਰ ਸਰਨ ਪਵੀਜੈ ਜੇ ਵੱਡ ਭਾਗ ਹੋਏ ਅਤ ਨੀਕਾ ਤਾਂ ਗੁਰਮਤਿ ਨਾਮ ਦਰੜੀਜੈ ਸਭ ਮਾਇਆ ਮੋਹ ਬਿਖਮ ਜਗ ਤਰੀਐ ਸਹਿ ਜੀ ਹਰ ਰਸ ਪੀਜੈ ਮਾਇਆ ਮਾਇਆ ਕੀ ਜੋ ਅਧ்கਾਈ ਵਿੱਚ ਮਾਇਆ ਪਚੈ ਪਚੀਜੈ ਅ ਗਿਆਨ ਅੰਧੇਰ ਮਹਾਪੰਥ ਵਿਖੜਾ ਹੰਕਾਰ ਭਾਰ ਲੱਦ ਲੀਜੈ ਨਾਨਕ RAM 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 ਤੇ ਗਤ ਕੀਜੈ ਸਤਗੁਰ ਮਿਲੈ ਤਾ ਨਾਮ ਦਰੜਾਈ RAM ਨਾਮੈ ਰਲੈ ਮਲੀਜੈ ਸ਼ਕਾ ਇਕ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਰਾਗ ਪ੍ਰਭਾਤੀ ਵਿਭਾਸ ਮਹੱਲਾ ਪਹਿਲਾ ਚੌਪਦੀ ਘਰ ਪਹਿਲਾ ਨਾਏ ਤੇਰਾ ਤਰਨਾ ਨਾਏ ਪਤ ਪੂਜੈ ਨਾਉ ਤੇਰਾ ਗਹਿਣਾ ਮਾਤਮਕ ਸੂਦੈ ਨਾਏ ਤੇਰਾ ਨਾਉ ਮੰਨੇ ਸਭ ਕੋ ਏ ਗਿਣ ਨਾਵੇਂ ਪਤ ਕਭੂ ਨਾ ਹੋਏ ਹਵਰ ਸਿਆਣ ਪਸਗਲੀ ਪਾਜ ਜੈ ਬਖਸ਼ੀ ਤੈ ਪੂਰਾ ਕਾਜ ਰਹਾਉ ਨਾਉ ਤੇਰਾ ਤਾਨ ਨਾਉ ਦੀ ਬਾਣ ਨਾਉ ਤੇਰਾ ਲਸ਼ਕਰ ਨਾਉ ਸੁਲਤਾਨ ਨਾਏ ਤੇਰਾ ਮਾਣ ਮਹਤ ਪਰਵਾਨ ਤੇਰੀ ਨਗਰੀ ਕਰਮ ਪਵੈ ਨਿਸ਼ਾਨ ਨਾਹੀਂ ਤੇਰਾ ਸਹਜ ਨਾਹੀਂ ਸਲਾਹ ਨਾਉ ਤੇਰਾ ਅੰਮ੍ਰਿਤ ਵੇਖ ਉੱਠ ਜਾਏ ਨਾਹੀਂ ਤੇਰੇ ਸਭ ਸੁਖ ਵਸਹਿ ਮਨ ਆਈ ਬਿਨ ਨਾਮੈ ਬਾਧੀ ਜਮਪੁਰ ਜਾਏ ਨਾਰੀ 베ਰੀ ਘਰ ਦਰ ਦੀਸ ਮਨਕੀਆਂ ਖੁਸ਼ੀਆਂ ਕੀ ਚਹਵੀਸ ਜਾਂ ਸੱਦੇ ਤਾਂ ਢਿੱਲ ਨਾ ਪਾਏ ਨਾਨਕ ਕੂੜ ਕੂੜੋ ਹੋਏ ਜਾਏ ਪ੍ਰਭਾਤੀ ਮਹੱਲਾ ਪਹਿਲਾ ਤੇਰਾ ਨਾਮ ਰਤਨ ਕਰਮ ਚਾਨਣ ਸੁਰਤ ਤਿਤੈ ਲੋਇ ਅੰਧੇਰ ਅੰਦੀ ਵਾਪਰੈ ਸਗਲ ਲੀਜੈ ਖੋਏ ਇਹੋ ਸੰਸਾਰ ਸਗਲ ਬੇਕਾਰ ਤੇਰਾ ਨਾਮ ਦਾਰੂ ਅਬਰ ਨਾਸਤੈ ਕਰਨ ਹਾਰ ਅਪਾਰ ਰਹਾਉ ਪਤਾਲ ਪੁਰੀਆਂ ਏਕ ਭਾਰ ਹੋਵਹਿ ਲੱਖ ਕਰੋੜ ਤੇਰੇ ਲਾਲ ਕੀਮਤ ਤਾਂ ਪਵੈ ਜਾਂ ਸਿਰੈ ਹੋਵਹਿ ਹੋਰ ਦੁਖਾਂ ਤੇ ਸੁਖ ਉਪਜਹਿ ਸੂਖੀ ਹੋਵਹਿ ਦੁਖ ਜਿਤ ਮੁਖ ਤੂੰ ਸਲਾਹੀਐ ਤਿਤ ਮੁਖ ਕੈਸੀ ਭੂਖ ਨਾਨਕ ਮੂਰਖ ਏਕ ਤੂੰ ਔਰ ਭਲਾ ਸੰਸਾਰ ਗਿਤ ਤਨ ਨਾਮ ਨਾ ਉਪਜੈ ਸੇ ਤਨ ਹੋਏ ਖੁਵਾਰ ਪ੍ਰਭਾਤੀ ਮਹੱਲਾ ਪਹਿਲਾ ਜੈ ਕਾਰਨ ਬੇਦ ਬ੍ਰਹਮੈ ਉਚਰੇ ਸ਼ੰਕਰ ਛੋਡੀ ਮਾਇਆ ਜੈ ਕਾਰਨ ਸਿਧ ਭਏ ਉਦਾਸੀ ਦੇਵੀ ਮਰਮ ਨਾ ਪਾਇਆ ਬਾਬਾ ਮਨ ਸਾਚਾ ਮੁਖ ਸਾਚਾ ਕਹੀਐ ਤਰੀਐ ਸਾਚਾ ਹੋਈ ਦੁਸ਼ਮਣ ਦੂਖ ਨਾ ਆਵੇ ਨੇੜੈ ਹਰ ਮਤ ਪਾਵੇ ਕੋਈ ਰਹਾਉ ਅਗਨ ਬਿੰਬ ਪਵਣੈ ਕੀ ਬਾਣੀ ਤੀਨ ਨਾਮ ਕੇ ਦਾਸਾ ਤੇ ਤਸ ਕਰ ਜੋ ਨਾਮ ਨਾ ਲੇਵਹਿ ਵਸਹਿ ਕੂਟ ਪੰਜਾਸਾ ਜੇ ਕੋ ਏਕ ਕਰੈ ਚੰਗਿਆਈ ਮਨ ਚਿਤ ਬਹੁਤ ਵਫਾਵੇ ਏਤੇ ਗੁਣ ਏਤੀਆਂ ਚੰਗਿਆਈਆਂ ਦੇ ਨਾ ਪਛੋਤਾਵੇ ਤੁਧ ਸਲਾਹਣ ਤਿਨ ਧਨ ਪੱਲੇ ਨਾਨਕ ਕਾ ਧਨ ਸੋਈ ਜੇ ਕੋ ਜੀਉ ਕਹ ਓ ਨਾ ਕਉ ਜਮ ਕੀ ਤਲਬ ਨ ਹੋਈ ਪ੍ਰਭਾਤੀ ਮਹੱਲਾ ਪਹਿਲਾ ਜਾਂ ਕੈ ਰੂਪ ਨਾਹੀ ਜਾਤ ਨਾਹੀ ਨਾਹੀ ਮੁਖ ਮਾਸਾ ਸਤਗੁਰ ਮਿਲੇ ਨਿਰੰਜਨ ਪਾਇਆ ਤੇਰੇ ਨਾਮ ਹੈ ਨਿਵਾਸਾ ਔਦੂ ਸਹਜੇ ਤਤ ਵਿਚਾਰ ਜਾਂ ਤੇ ਵਿਰਨਾ ਆਵਹੁ ਸੰਸਾਰ ਰਹਾਉ ਜਾ ਕੈ ਕਰਮ ਨਾਹੀ ਧਰਮ ਨਾਹੀ ਨਾਹੀ ਸੋਚ ਮਾਲਾ ਸਿਵ ਜੋਤ ਕੰਨੋ ਗੁਧ ਪਾਈ ਸਤ ਗੁਰੂ ਰਖਵਾਲਾ ਜਾਂ ਕੈ ਵਰਤ ਨਾਹੀ ਨੇਮ ਨਾਹੀ ਨਾਹੀ ਬਕਬਾਈ ਗਤ ਅਵਗਤ ਕੀ ਚਿੰਤਨਾਹੀ ਸਤ ਗੁਰੂ ਫਰਮਾਈ ਜਾਂ ਕਾ ਆਸ ਨਾਹੀ ਨਿਰਾਸ ਨਾਹੀ ਚਿੱਤ ਸੁਰਤ ਸਮਝਾਈ ਤੰਤ ਕਉ ਪਰਮ ਤੰਤ ਮਿਲਿਆ ਨਾਨਕਾ ਬੁੱਧ ਪਾਈ ਪ੍ਰਭਾਤੀ ਮਹੱਲਾ ਪਹਿਲਾ ਤਾਂ ਕਾ ਕਹਿਆ ਦਰ ਪ੍ਰਵਾਨ ਵੇਖੇ ਅੰਮ੍ਰਿਤ ਦੋਹੀ ਸਮ ਕਰ ਜਾਣ ਕਿਆ ਕਹੀਐ ਸਰਬੇ ਰਹਿ ਆਸਮਾਈ ਜੋ ਕਿਛ ਵਰਤੈ ਸਭ ਤੇਰੀ ਰਜ਼ਾਈ ਰਹਾਉ ਪ੍ਰਗਟੀ ਜੋਤ ਚੂਕਾ ਬਹਾਨ ਸਤਗੁਰ ਦੀਆ ਅੰਮ੍ਰਿਤ ਨਾਮ ਕਲ ਮਹਿ ਆਇਆ ਸੋ ਜਨ ਜਾਣ ਸਾਚੀ ਦਰਗਾਹ ਪਾਵੇ ਮਾਨ ਕਹਿਣਾ ਸੁਣਨਾ ਅਕਥ ਘਰ ਜਾਏ ਕਥਨੀ ਬਦਨੀ ਨਾਨਕ ਜਲ ਜਾਏ ਪ੍ਰਭਾਤੀ ਮਹੱਲਾ ਪਹਿਲਾ ਅੰਮ੍ਰਿਤ ਨੀਰ ਗਿਆਨ ਮਨ ਮੱਜਨ 86 ਤੀਰਥ ਸੰਗ ਗਏ ਗੋਰੀ ਉਪਦੇਸ ਜਵਾਹਰ ਮਾਨਕ ਸੇਵੇ ਸਿੱਖ ਸੂ ਖੋਜ ਲਹਿ ਗੁਰ ਸਮਾਨ ਤੀਰਥ ਨਹੀਂ ਕੋਈ ਸਰ ਸੰਤੋਖ ਤਾਸ ਗੁਰ ਹੋਏ ਰਹਾਉ ਗੁਰ ਦਰਿਆਉ ਸਦਾ ਜਲ ਨਿਰਮਲ ਮਿਲਿਆ ਦੁਰਮਤ ਮੈਲ ਹਰੈ ਸਤ ਗੁਰ ਪਾਇਐ ਪੂਰਾ ਨਾਵਣ ਪਸ਼ੂ ਪਰੇ ਤੋਂ ਦੇਵ ਕਰੈ ਰੱਤਾ ਸੱਚ ਨਾਮ ਤਲਹੀਅਲ ਸੋ ਗੁਰ ਪਰਮਲ ਕਹੀਐ ਜਾਂ ਕੀ ਵਾਸ ਬਨਾਸ ਪਤ ਸੌਰੈ ਤਾ ਸ ਚਰਨ ਲਿਵ ਰਹੀਐ ਗੁਰਮਖ ਜੀ ਪ੍ਰਾਨ ਉਪਜਹਿ ਗੁਰਮਖ ਸੇਵ ਘਰ ਜਾਈਐ ਗੁਰਮਖ ਨਾਨਕ ਸੱਚ ਸਮਾਈਐ ਗੁਰਮਖ ਨਿਜ ਪਦ ਪਾਈਐ ਪ੍ਰਭਾਤੀ ਮਹੱਲਾ ਪਹਿਲਾ ਗੁਰ ਪ੍ਰਸਾਦੀ ਵਿਦਿਆ ਵਿਚਾਰੈ ਪੜ ਪੜ ਪਾਵੈ ਮਾਨ ਆਪਾ ਮਦੇ ਆਪ ਪਰਗਾਸਿਆ ਪਾਇਆ ਅੰਮ੍ਰਿਤ ਨਾਮ ਕਰਤਾ ਤੂੰ ਮੇਰਾ ਜਜਮਾਨ ਇੱਕ ਦਖਣਾ ਹਉ ਤੈ ਪਹਿ ਮੰਗਉ ਦੇ ਆਪਣਾ ਨਾਮ ਰਹਾਉ ਪੰਚ ਤਸਕਰਤਾ ਵਤ ਰਾਖੀ ਚੂਕਾ ਮਾਨੇ ਅਭਮਾਨ ਦਿਸ਼ਟ ਵਿਕਾਰੀ ਦੁਰਮਤ ਭਾਗੀ ਐਸਾ ਬ੍ਰਹਮ ਗਿਆਨ ਜਤ ਸਤ ਚਾਵਲ ਦਇਆ ਕਣਕ ਕਰ ਪ੍ਰਾਪਤ ਪਾਤੀ ਧਾਨ ਦੂਧ ਕਰਮ ਸੰਤੋਖ ਕੀਓ ਕਰ ਐਸਾ ਮੰਗੋਂ ਦਾਨ ਖਿਮਾ ਧੀਰਜ ਕਰ ਗਊ ਲਵੇਰੀ ਸਹਜੇ ਬਛਰਾ ਖੀਰ ਪੀਐ ਸਿਫਤ ਸ਼ਰਮ ਕਾ ਕੱਪੜਾ ਮੰਗੋਂ ਹਰ ਗੁਣ ਨਾਨਕ ਰਵਤ ਰਹਿ ਪ੍ਰਭਾਤੀ ਮਹੱਲਾ ਪਹਿਲਾ ਆਵਤ ਕਿਨੈ ਨਾ ਰਾਖਿਆ ਜਾਪਤ ਕਿਉ ਰਾਖਿਆ ਜਾਈ ਜਿਸਤੇ ਹੋਵਾ ਸੋਈ ਪਰ ਜਾਣਾ ਜਾਂ ਉਸ ਹੀ ਮਾਹੀ ਸਮਾਏ ਤੁਹੈ ਹੈ ਵਾਹੁ ਤੇਰੀ ਰਾਜਾਈ ਜੋ ਕਿਛ ਕਰਹਿ ਸੋਈ ਪਰ ਹੋਏ ਵਾ ਅਵਰਨਾ ਕਰਨਾ ਜਾਏ ਰਹਾ ਜੈਸੀ ਹਰ ਹਟ ਕੀ ਮਾਲਾ ਟਿੰਡ ਲਗਤ ਹੈ ਇੱਕ ਸਖਨੀ ਹੋਰ ਫੇਰ ਭਰੀਤ ਹੈ ਤੈਸੋ ਹੀ ਇਹੋ ਖੇਲ ਖਸਮ ਕਾ ਜਿਉ ਉਸ ਕੀ ਵੜਿਆਈ ਸੁਰਤੀ ਕੈ ਮਾਰਗ ਚਲਕੈ ਉਲਟੀ ਨਦਰ ਪਰਗਾਸੀ ਮਾਨ ਵਿਚਾਰ ਦੇਖ ਬ੍ਰਹਮ ਗਿਆਨੀ ਕੌਨ ਗਿਰਹੀ ਕੌਨ ਉਦਾਸੀ ਜਿਸ ਕੀ ਆਸਾ ਤਿਸ ਹੀ ਸੌਪਕੈ ਇਹੋ ਰਹਾ ਨਿਰਵਾਣ ਜਿਸ ਤੇ ਹੋ ਆ ਸੋਈ ਕਰਮਾਨਿਆ ਨਾਨਕ ਗਿਰੀ ਉਦਾਸੀ ਸੋ ਪਰਮਾਨ ਪ੍ਰਭਾਤੀ ਮਹੱਲਾ ਪਹਿਲਾ ਜਿਸਟ ਵਿਕਾਰੀ ਬੰਧਨ ਬਾਂਧੈ ਹਾਉ ਤਿਸ ਕੈ ਬਲ ਜਾਈ ਪਾਪ ਪੁੰਨ ਕੀ ਸਾਰ ਨਾ ਜਾਣੈ ਭੂਲਾ ਫਿਰੈ ਅਜਾਈ ਬੋਲੋ ਸਚ ਨਾਮ ਕਰਤਾਰ ਹੁਣ ਬਹੁੜ ਨਾ ਆਵਣ ਵਾਰ ਰਹਾਉ ਉੱਚਾ ਤੇ ਫੁਨ ਨੀਚ ਕਰਤ ਹੈ ਨੀਚ ਕਰੈ ਸੁਲਤਾਨ ਜਿੰਨੀ ਜਾਣ ਸੁ ਜਾਣਿਆ ਜਗ ਤੇ ਪੂਰੇ ਪਰਵਾਨ ਤਾਂ ਕੋ ਸਮਝਾਵਣ ਜਾਈਐ ਜੇ ਕੋ ਭੂਲਾ ਹੋਈ ਆਪੇ ਖੇਲ ਕਰੇ ਸਭ ਕਰਤਾ ਐਸਾ ਬੂਝੈ ਕੋਈ ਨਾਉ ਪਰਭਾਤੈ ਸ਼ਬਦ ਧਿਆਈਐ ਛੋਡੋ ਦੁਨੀ ਪਰਿਤਾ ਪ੍ਰਣਮਤ ਨਾਨਕ ਦਾਸਨ ਦਾਸਾ ਜਗ ਹਾਰਿਆ ਤਿਨ ਜੀਤਾ